ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਬੇਸਨ ਦੀ ਭੁਰਜੀ। ਭੁਰਜੀ ਤਾਂ ਤੁਸੀਂ ਬਹੁਤ ਵਾਰੀ ਖਾਧੀ ਹੋਣੀ ਹੈ। ਹੁਣ ਆਪਾਂ ਗੈਸ ਕਰ ਲੈਂਦੇ ਚਾਲੂ। ਫਿਰ ਹੁਣ ਆਪਾਂ ਲੈਂਦੇ ਜੀ ਇੱਕ ਕੌਲੀ ਬੇਸਨ ਲਿਆ ਏ ਤੇ ਬੇਸਨ ਨੂੰ ਆਪਾਂ ਛਾਣ ਲੈਂਦੇ ਹਾਂ। ਬੇਸਨ ਨੂੰ ਛਾਨਣਾ ਜ਼ਰੂਰੀ ਹੈ, ਛਾਨਣਾ ਛਾਨਣਾ ਜਾਂ ਛਾਨਣਾ ਜੋ ਵੀ ਆ। ਛਾਣ ਛਾਣ ਲੈਂਦੇ ਹਾਂ ਨਾ ਜਦੋਂ, ਫਿਰ ਕੋਈ ਵਿੱਚ ਕੋਈ ਚੀਜ਼ ਹੋਵੇ ਜਾਂ ਡਲੀ ਡੁਲੀ ਹੁੰਦੀ ਹੈ ਜਿਹੜੀ ਛੋਟੀ ਮੋਟੀ, ਉਹ ਸਾਰੀ ਇੱਦਾਂ ਹੋ ਜਾਂਦੀ ਹੈ। ਚੰਗੀ ਤਰੀਕਾਂ ਛਾਣੀ ਜਾਂਦੀ ਹੈ, ਨਾਲੇ ਤਾਂ ਨਾਲੇ ਵਧੀਆ ਜਿਹਾ ਬਣ ਜਾਂਦਾ ਸਮੂਥ ਜਿਹਾ। ਤੇ ਹੁਣ ਆਪਾਂ ਇਹਨੂੰ ਪਾ ਲੈਂਦੇ ਹਾਂ ਜੀ ਵਿੱਚ ਬੇਸਨ ਨੂੰ। ਹੁਣ ਆਪਾਂ ਬੇਸਨ ਨੂੰ ਹੌਲੀ ਹੌਲੀ ਭੁੰਨਦੇ ਹਾਂ, ਥੋੜ੍ਹਾ ਥੋੜ੍ਹਾ ਇਹਨੂੰ ਹਿਲਾ ਹਿਲਾ ਕੇ ਭੁੰਨਾਂਗੇ। ਆਪਾਂ ਇੱਦਾਂ ਹੌਲੀ ਹੌਲੀ ਭੁੰਨੀ ਜਾਵਾਂਗੇ ਇਹਨੂੰ ਹਲੇ ਵੀ। ਜਿਵੇਂ ਪੰਜ ਛੇ ਮਿੰਟ ਲੱਗ ਜਾਂਦੇ ਭੁੰਨਣ ਤੇ। ਜੇ ਲੱਗੇ ਤੁਹਾਨੂੰ ਕੋਈ ਡਲੀ ਜਿਹੀ ਵਿੱਚ ਪੈ ਗਈ ਹੈ ਦੂਹਰੇ ਗੇੜੇ, ਤਾਂ ਤੁਸੀਂ ਫੇਰ ਛਾਣ ਲੈਣਾ ਇਹਨੂੰ। ਸੁੱਕਾ ਹੀ ਹੈਗਾ ਇਹ ਨਾ, ਹਲੇ ਤਾਂ ਛਾਣਿਆ ਹੀ ਜਾਊ, ਇਹਦੇ ਵਿੱਚ ਆਪਾਂ ਘਿਓ ਨਹੀਂ ਪਾਇਆ, ਕੁਛ ਨਹੀਂ ਪਾਇਆ ਹੈਗਾ। ਤਾਂ ਫਿਰ ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸਦੇ ਹਾਂ। ਤੇ ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਆਪਾਂ ਕੋਸ਼ਿਸ਼ ਹੁੰਦੀ ਹੈ ਕਿ ਜ਼ਿਆਦਾ ਵੱਡੀ ਵੀਡੀਓ ਨਾ ਹੋਵੇ, ਪਰ ਤੁਸੀਂ ਵੀ ਆਪਣੇ ਤਰੀਕੇ ਨਾਲ ਬਣਾਇਓ ਬੇਸਨ ਦੀ ਭੁਰਜੀ। ਤਾਂ ਜਿੱਥੇ ਇੱਕ ਰੋਟੀ ਖਾਣੀ ਉੱਥੇ ਦੋ ਦੋ ਖਾਓਗੇ। ਤਾਂ ਦੇਖੀ ਜਾਇਓ ਤੁਸੀਂ ਕਿ ਕਿੰਨੀ ਸਵਾਦ ਬਣਦੀ। ਤੁਸੀਂ ਟਰਾਈ ਕਰਿਆ ਕਰੋ ਨਾ, ਟਰਾਈ ਕਰਨ ਤੇ ਹੀ ਪਤਾ ਲੱਗਦਾ। ਅੱਧੇ ਕਮੈਂਟ ਕਰਕੇ ਕਹਿੰਦੇ ਨਹੀਂ ਜੀ ਐ ਹੋ ਨਹੀਂ ਸਕਦਾ। ਨਹੀਂ ਜੀ, ਟਰਾਈ ਕਰਕੇ ਦੱਸੋ ਤੁਸੀਂ ਹੋਇਆ ਜਾਂ ਨਹੀਂ ਹੋਇਆ। ਬਹੁਤ ਸੋਹਣੀ ਮਹਿਕ ਜਿਹੀ ਆਉਣ ਲੱਗ ਗਈ ਵਿੱਚੋਂ। ਤੇ ਹੁਣ ਆਪਾਂ ਗੈਸ ਕਰ ਦਿੰਦੇ ਬੰਦ ਤੇ ਇਹਨੂੰ ਥੋੜ੍ਹਾ ਕਰ ਲੈਂਦੇ ਠੰਡਾ। ਠੰਡੇ ਭਾਂਡੇ 'ਚ ਮੈਂ ਕਰੂੰਗੀ, ਇਹਨੂੰ ਕੱਢ ਲੂੰਗੀ ਪਲੇਟ 'ਚ ਲੂੰਗੀ ਮੈਂ ਇਹਨੂੰ ਕੇਰਾਂ। ਜੇ ਕੋਈ ਮਾੜੀ ਮੋਟੀ ਡਲੀ ਵਿੱਚ ਕੁਛ ਵੀ ਹੋਇਆ, ਉਹ ਸਾਰਾ ਫੇਰ ਹੋ ਜੂਗਾ ਸੂਤ। ਦੋ ਤਿੰਨ ਲਏ ਜੀ ਆਪਾਂ ਛੋਟੇ ਛੋਟੇ ਗੰਢੇ, ਇੰਨਾ ਕੁ ਅਦਰਕ ਲਿਆ, ਚਾਰ ਪੰਜ ਮਿਰਚਾਂ ਲਈਆਂ, ਇੰਨਾ ਕੁ ਲਸਣ ਲਿਆ, ਇੱਕ ਲਿਆ ਆਪਾਂ ਟਮਾਟਰ ਟਮਾਟਰ ਤੇ ਆਪਾਂ ਇਹਨੂੰ ਹੁਣ ਲੈਂਦੇ ਸਾਰਿਆਂ ਨੂੰ ਕੱਟ। ਹੁਣ ਆਪਾਂ ਪਾਉਂਦੇ ਹਾਂ ਜੀ ਵਿੱਚ ਇਹਦੇ ਥੋੜ੍ਹੀ ਜਿਹੀ, ਮੈਂ ਤਾਂ ਐਂ ਪਾ ਦੂੰਗੀ, ਤੁਸੀਂ ਦੇਖ ਲਿਓ ਜੇ ਚਮਚੇ ਨਾਲ ਪਾਉਣਾ ਜਾਂ ਕਿਵੇਂ। ਆਪਾਂ ਪਾਉਂਦੇ ਜੀ ਸਰ੍ਹੋਂ। ਹੁਣ ਆਪਾਂ ਪਾਉਣੇ ਜੀ ਇੱਕ ਚਮਚਾ ਜੀਰੇ ਦਾ। ਜੀਰੇ ਨੂੰ ਆਪਾਂ ਇੱਦਾਂ ਕਰਕੇ ਪਾਵਾਂਗੇ ਮਸਲ ਕੇ ਜੇ। ਤੇ ਅੱਧਾ ਚਮਚਾ ਪਾਉਂਦੇ ਜੀ ਆਪਾਂ ਧਨੀਆ। ਧਨੀਆ ਮੇਰੇ ਮਿਰਚਾਂ ਪਈਆਂ, ਇਹਦਾ ਥੋੜ੍ਹਾ ਕੰਮ ਖਰਾਬ ਹੋਊਗਾ। ਤੇਲ ਆਪਾਂ ਇਹਦੇ ਵਿੱਚ ਵਾਹਵਾ ਪਾਇਆ ਜੀ, ਬੇਸਣ ਸਾਰਾ ਤੇਲ ਚੱਕ ਲੈਂਦਾ ਏ। ਹੁਣ ਆਪਾਂ ਪਾਉਂਦੇ ਵਿੱਚ ਲਸਣ। ਤੇ ਹੁਣ ਆਪਾਂ ਪਾ ਦਿੰਦੇ ਵਿੱਚ ਇਹਦੇ ਅਦਰਕ, ਪਾਉਂਦੇ ਵਿੱਚ ਇਹਦੇ ਪਿਆਜ਼। ਬੇਸਣ ਮੇਰਾ ਠੰਡਾ ਹੋ ਗਿਆ ਸੀ, ਆਪਾਂ ਛਾਣ ਲਿਆ ਇਹਨੂੰ ਤੇ ਆਪਾਂ ਹੁਣ ਇਹਨੂੰ ਕਰਾਂਗੇ ਮਿਕਸ। ਬੇਸਣ ਦੀਆਂ ਲਈਆਂ ਸੀ, ਆਹ ਮੈਂ ਬੇਸਣ ਦੀਆਂ ਲਈ ਹੈ ਇੱਕ ਇੱਕ ਤੇ ਹੁਣ ਦੋ ਪਾਣੀ ਦੀਆਂ ਲਊਂਗੀ। ਪਾਉਂਗੀ ਮੈਂ ਥੋੜ੍ਹਾ ਥੋੜ੍ਹਾ ਕਰਕੇ ਕਿ ਗੁਟਲੀਆਂ ਜਿਹੀਆਂ ਨਾ ਬਣ ਜਾਣ, ਐਂ ਕਰਕੇ ਪਾਉਂਗੀ।
ਆਪਾਂ ਹੁਣ ਬਚਿਆ ਵਾ ਪਾਣੀ ਵੀ ਪਾ ਦਿੰਦੇ ਹਾਂ ਕਿ ਗੁਠਲੀ ਕੋਈ ਨਹੀਂ ਵੱਜੀਗੀ, ਕਿ ਮਿਣ ਕੇ ਜਿਵੇਂ ਮੇਰਾ ਇਹ ਜਿਹੜਾ ਮਿਣਿਆ ਵਾ ਇਹ ਮੇਰਾ ਪੂਰਾ ਹੀ ਹੈ ਸਾਰਾ ਹਿਸਾਬ ਕਿਤਾਬ। ਹੁਣ ਆਪਾਂ ਵਿੱਚ ਪਾ ਦਿੰਦੇ ਜਿਹੜੇ ਮਿਰਚਾਂ ਕੱਟੀਆਂ ਸੀਗੀਆਂ ਉਹ ਵੀ। ਹੁਣ ਆਪਾਂ ਪਾਉਂਦੇ ਜੀ ਆਪਣੀ ਘਰੇ ਮੇਥੀ ਘਰ ਦੀ, ਬਹੁਤ ਸੋਹਣੀ ਸਮੈਲ ਆਊਗੀ ਇਹਦੀ। ਤੇ ਆਪਾਂ ਇਹਨੂੰ ਪਾਵਾਂਗੇ ਐਂ ਕਰਕੇ ਭਚੋਰ ਕੇ। ਚਮਚਾ ਹਲਦੀ ਤੇ ਅੱਧਾ ਚਮਚਾ ਪਾਉਣੇ ਜੀ ਆਪਾਂ ਧਨੀਏ ਦਾ ਪਾਊਡਰ। ਥੋੜ੍ਹੀਆਂ ਜਿਹੀਆਂ ਮਿਰਚਾਂ ਪਾਉਣੇ, ਲਾਲ ਮਿਰਚਾਂ ਵੈਸੇ ਰੰਗ ਜਿਹੇ ਲਈ ਪਾਉਣੀ ਹੈ ਮੈਂ, ਕਲਰ ਲਈ। ਹੁਣ ਮੈਂ ਪਾਉਣੇ ਆਪਾਂ ਵਿੱਚ ਇਹਦੇ ਨੂਣ। ਨੂਣ ਮੇਰਾ ਇੰਨਾ ਪਈ ਜਾਣਾ ਕਿ ਥੋੜ੍ਹਾ ਇਹ ਨੂਣ ਤਿੱਖਾ ਨਹੀਂ ਗਾ ਜ਼ਿਆਦਾ। ਇਹਦੇ ਟਮਾਟਰ। ਹੁਣ ਥੋੜ੍ਹਾ ਜਿਹਾ ਜੀ ਮੇਰੇ ਯਾਦ ਭੁੱਲ ਗਿਆ, ਮੈਂ ਪਹਿਲਾਂ ਪਾਉਣਾ ਸੀ ਵੈਸੇ, ਪਰ ਮੈਂ ਹੁਣ ਪਾਉਣੀ ਇਹਨੂੰ ਕਿ ਇਹ ਹੈਗਾ ਮੇਰਾ ਅੰਬਚੂਰ ਪਾਊਡਰ, ਅੱਧਾ ਚਮਚਾ ਇਹ ਪਾਉਣੀ ਮੈਂ। ਇਹ ਜਿਵੇਂ ਫਿਰ ਖੱਟੀ ਮਿੱਠੀ ਜਿਹੀ ਹੋਊਗੀ, ਬਹੁਤ ਟੇਸਟੀ ਬਣੂਗੀ। ਘੋਲ ਇਹਦੇ ਵਿੱਚ ਥੋੜ੍ਹੀ ਜਿਹੀ ਪੈ ਗਈ ਮੇਥੀ ਉੱਡ ਕੇ, ਤਾਂ ਦੇਖੋ ਇਦਾਂ ਦਾ ਤੜਕਾ ਗਿਆ ਜੀ ਆਪਣਾ ਬਣ। ਇਹਨੂੰ ਹਿਲਾਉਣਾ ਨਹੀਂ ਜੀ, ਐਂ ਹੀ ਮੈਂ ਪਾਉਂਗੀ। ਮੈਂ ਥੋੜ੍ਹਾ ਜਿਹਾ ਤੜਕੇ ਨੂੰ ਪਾਸੇ ਪਾਸੇ ਕਰ ਦੂੰਗੀ, ਫਿਰ ਲਾਹੁਣਾ ਔਖਾ ਹੋ ਜਾਂਦਾ ਥੱਲਿਓਂ ਨਾਲੋਂ। ਆਪਾਂ ਹੁਣ ਪਾ ਦਿੰਦੇ ਜੀ ਵਿੱਚ ਬੇਸਣ। ਆਪਾਂ ਨੂੰ ਦੱਸਿਓ। ਹੁਣ ਆਪਾਂ ਪੰਜ ਮਿੰਟ ਲਈ ਇਹਨੂੰ ਇਦਾਂ ਹੀ ਰਹਿਣ ਦਿਆਂਗੇ। ਲਹਿ ਗਈ ਕਿੰਨੀ ਕੁ ਨਾਲੋਂ ਗੈਸ ਆਪਾਂ ਕਰ ਲਿਆ ਹੁਣ, ਪਰ ਲਹਿ ਹੀ ਗਈ ਹੈ ਵੈਸੇ ਤਾਂ, ਨਹੀਂ ਬਾਹਲੀ ਨਹੀਂ ਰਹੀ ਜਿੰਨਾ ਲੱਗਦਾ ਸੀਗਾ। ਇਹ ਤੁਸੀਂ ਗੱਲ ਦੇਖੋ ਕਿ ਜਦੋਂ ਤੁਸੀਂ ਆਂਡਿਆਂ ਦੀ ਭੁਰਜੀ ਬਣਾਉਣੇ ਆ ਤਾਂ ਉਹ ਵੀ ਨਾਲ ਚੰਬੜ ਜਾਂਦੀ ਹੈ ਥੱਲੇ। ਹੁਣ ਮੈਂ ਹਿਲਾਉਂਗੀ ਵੈਸੇ ਖੁਰਚਣੇ ਦੇ ਨਾਲ। ਗੈਸ ਜਮਾਂ ਘੱਟ ਕੀਤਾ ਵਾ ਆਪਣਾ, ਪਰ ਫਿਰ ਵੀ ਥੱਲੇ ਲੱਗ ਰਹੀ ਹੈ। ਭੁਰਜੀ ਆਪਣੇ ਰੈਡੀ ਹੈ ਜੀ, ਆਪਾਂ ਫਿਰ ਦਿਖਾਉਂਦੇ ਹਾਂ। ਹਾਂਜੀ, ਅੱਜ ਆਪਾਂ ਬਣਾਈ ਜੀ ਬੇਸਨ ਦੀ ਭੁਰਜੀ, ਤਾਂ ਬਹੁਤ ਟੇਸਟੀ ਹੈ ਜੀ, ਦਸ ਦਸ ਜੀ। ਤਾਂ ਤੁਸੀਂ ਵੀ ਬਣਾ ਕੇ ਦੇਖਿਓ ਤੇ ਮੁੜ ਕੇ ਆਪਾਂ ਨੂੰ ਦੱਸਿਓ ਦਸ ਦਸ ਕਿ ਨਹੀਂ ਦਸ ਦਸ। ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।